BCS ਵੱਲੋਂ ਕੁਦਰਤ ਪੱਖੀ 30 ਤੋਂ ਵੱਧ ਸ਼ਖਸੀਅਤਾਂ ਸਨਮਾਨਿਤ। ਵਾਤਾਵਰਣ ਸੁਧਾਰਾਂ ਲਈ ਵੱਡੇ ਉਪਰਾਲਿਆਂ ਦੀ ਲੋੜ, ਰੋਹਿਤ ਸਲਾਰੀਆ। ਵਾਤਾਵਰਣ ਸੁਧਾਰਾਂ ਵਿੱਚ ਯਤਨਸ਼ੀਲ ਸਮਾਜ ਸੇਵੀ ਬੈਪਟਿਸਟ ਚੈਰੀਟੇਬਲ ਸੁਸਾਇਟੀ ਵੱਲੋਂ ਕੁਦਰਤ ਪੱਖੀ ਸ਼ਖਸੀਅਤਾਂ ਦੇ ਸਨਮਾਨ ਲਈ ਸੁਸਾਇਟੀ ਦੇ ਦਫ਼ਤਰ RCF ਵਿੱਚ ਸਾਦਾ ਤੇ ਪ੍ਰਭਾਵਸ਼ਾਲੀ ਸਮਾਗਮ ਕੀਤਾ ਗਿਆ। ਇਸ ਸਮਾਗਮ ਵਿੱਚ ਪੰਜਾਬ ਗ੍ਰਾਮੀਣ ਬੈਂਕ ਦੇ ਰੀਜਨਲ ਮੈਨੇਜਰ ਰੋਹਿਤ ਸਲਾਰੀਆ ਬਤੌਰ ਮੁੱਖ ਮਹਿਮਾਨ ਪਧਾਰੇ, ਜਦਕਿ ਸੁਸਾਇਟੀ ਦੇ ਚੇਅਰਮੈਨ ਮੇਹਰ ਚੰਦ ਨੇ ਇਸ ਮੌਕੇ ਦੀ ਪ੍ਰਧਾਨਗੀ ਕੀਤੀ। ਸਮਾਗਮ ਦੌਰਾਨ ਕੁਦਰਤ ਪੱਖੀ 30 ਤੋਂ ਵੱਧ ਸ਼ਖਸੀਅਤਾਂ ਦਾ ਸਨਮਾਨ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਦਿਆਂ ਵਾਤਾਵਰਣ ਪ੍ਰੇਮੀ ਬੈਪਟਿਸਟ ਚੈਰੀਟੇਬਲ ਸੁਸਾਇਟੀ ਦੇ ਪ੍ਰਧਾਨ ਜੋਗਾ ਸਿੰਘ ਅਟਵਾਲ ਨੇ ਦੱਸਿਆ ਕਿ ਮੌਨਸੂਨ ਮੌਸਮ ਦੌਰਾਨ ਸੁਸਾਇਟੀ ਵੱਲੋਂ ਪੌਦੇ ਲਗਾਉਣ ਦੀ ਮੁਹਿੰਮ ਤਸੱਲੀ ਬਖਸ਼ ਢੰਗ ਨਾਲ ਚਲਾਈ ਗਈ ਸੀ। ਇਸ ਮੁਹਿੰਮ ਵਿੱਚ ਜਿਨ੍ਹਾਂ ਸ਼ਖਸੀਅਤਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ ਸੀ, ਉਹਨਾਂ ਨੂੰ ਸੁਸਾਇਟੀ ਵੱਲੋਂ ਸਨਮਾਨ ਪੱਤਰ ਦੇ ਕੇ ਨਿਵਾਜਿਆ ਗਿਆ। ਰੋਹਿਤ ਸਲਾਰੀਆ, ਰੀਜਨਲ ਮੈਨੇਜਰ ਨੇ ਹਾਜ਼ਰੀਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਵਾਤਾਵਰਣ ਸੁਧਾਰਾਂ ਲਈ ਵੱਡੇ ਉਪਰਾਲਿਆਂ ਦੀ ਲੋੜ ਹੈ। ਉਹਨਾਂ ਸੁਸਾਇਟੀ ਦੇ ਆਗੂਆਂ ਨੂੰ ਸੁਝਾਅ ਦਿੰਦਿਆਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਨਾਲ ਰਾਬਤਾ ਬਣਾ ਕੇ ਪਰਾਲੀ ਨਾ ਸਾੜੇ ਦਾ ਹੱਲ ਕੱਢਣ ਦੇ ਉਪਰਾਲੇ ਵੀ ਕੀਤੇ ਜਾਣ। ਉਹਨਾਂ ਕਿਹਾ ਕਿ ਜਿੱਥੇ ਬੈਂਕ ਦਾ ਰੋਲ ਹੋਵੇਗਾ, ਬੈਂਕ ਮੋਹਰੀ ਰੋਲ ਅਦਾ ਕਰੇਗਾ। ਉਹਨਾਂ ਹੋਰ ਆਖਿਆ ਕਿ ਪਰਾਲੀ ਨੂੰ ਬਿਨਾਂ ਸਾੜੇ ਖੇਤੀ ਕਰਨ ਵਾਲੇ ਕੁਦਰਤ ਪੱਖੀ ਕਿਸਾਨਾਂ ਦਾ ਵੀ ਸਨਮਾਨ ਕੀਤਾ ਜਾਵੇ। ਸੁਸਾਇਟੀ ਦੇ ਚੇਅਰਮੈਨ ਮੇਹਰ ਚੰਦ ਨੇ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਦੀ ਰਿਪੋਰਟ ਪੇਸ਼ ਕੀਤੀ ਅਤੇ ਆਉਣ ਵਾਲੇ ਸਮੇਂ ਵਿੱਚ ਕੀਤੇ ਜਾਣ ਵਾਲੇ ਵਿਕਾਸ ਕਾਰਜਾਂ ਬਾਰੇ ਜਾਣਕਾਰੀ ਦਿੱਤੀ। ਕਿਸਾਨ ਆਗੂ ਗੁਰਦੀਪ ਸਿੰਘ ਪੰਡਾਲ, ਜੀਤ ਸਿੰਘ, SC/ST association, Joginder Singh ਜਾਤੀਕੇ, ਸੁਮਿਤ ਗਰਗ, ਖੈਰਤ ਸਿੰਘ ਆਦਿ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਮੇਹਰ ਚੰਦ ਹੈ।
ਅੱਜ ਜੋ ਸਮਾਗਮ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਡੀ ਸੁਸਾਇਟੀ ਦਾ ਜੀ ਇੱਕ ਸਮਝੋ ਵੀ ਜਨਤਾ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਜਿਹੜੀ ਰੁੱਖ ਲਗਾਉਣ ਦੀ, ਔਰ ਬਹੁਤ ਇਹਦੇ ਚ ਕਾਮਯਾਬੀ ਸਾਨੂੰ ਮਿਲੀ ਆ। ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਪਾਇਆ, ਇੱਕ ਤਾਂ ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਸੀ, ਔਰ ਅਸੀਂ ਵੀ ਉਹਨਾਂ ਦੇ ਸਹਿਯੋਗ ਦੇ ਨਾਲ ਮੋਟੀਵੇਟ ਹੋਏ ਆ। ਉਹਦੇ ਉਪਰਾਲੇ ਦੇ ਵਿੱਚ ਅਸੀਂ ਇਹ ਫੰਕਸ਼ਨ ਕੀਤਾ।
ਸੁਸਾਇਟੀ ਕੀ ਕੀ ਕੰਮ ਕਰ ਰਹੀ ਹੈ, ਇਹਦੇ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ।
ਸੁਸਾਇਟੀ ਬੇਸਿਕਲੀ ਸਰ, ਅਸੀਂ ਇੱਕ ਜਿਹੜੀ ਰੂਰਲ ਡਿਵੈਲਪਮੈਂਟ, ਜਿਹਦੇ ਵਿੱਚ ਖਾਸ ਕਰਕੇ ਮਹਿਲਾਵਾਂ ਆ, ਉਹਨਾਂ ਨੂੰ ਅਸੀਂ ਇੱਕ ਕਿੱਤੇ ਦੀ ਸਿਖਲਾਈ ਦਿੰਦੇ ਆ, ਜਿਹਦੇ ਵਿੱਚ ਸਿਲਾਈ ਕਢਾਈ ਆ। ਉਸ ਤੋਂ ਪਹਿਲਾਂ ਅਸੀਂ ਸਰਫ ਸਾਬਣ ਵਗੈਰਾ ਬਣਾਉਣ ਦਾ ਵੀ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ, ਤੇ ਅਸੀਂ ਚਾਹੁੰਦੇ ਆ ਵੀ ਉਹ ਆਤਮ ਨਿਰਭਰ ਹੋ ਕੇ ਆਪਣੇ ਘਰ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਪਾਉਣ।
ਸੀ ਕੀ ਨਾਮ ਤੁਹਾਡਾ?
ਮੈਂ ਜੋਗਾ ਸਿੰਘ ਅਟਵਾਲ, ਪ੍ਰੈਜ਼ੀਡੈਂਟ ਬੈਪਟਿਸਟ ਚੈਰੀਟੇਬਲ ਸੁਸਾਇਟੀ। ਇਹ ਸੁਸਾਇਟੀ ਜਿਹੜੀ ਔਰਤਾਂ ਦੇ ਸਰਬਪੱਖੀ ਵਿਕਾਸ ਲਈ ਕੰਮ ਕਰਦੀ ਆ, ਉਹਦੇ ਨਾਲ ਨਾਲ ਥੋੜੇ ਦਿਨ ਪਹਿਲਾਂ ਅਸੀਂ ਟਰੀ ਪਲਾਂਟੇਸ਼ਨ ਕੈਂਪੇਨ ਚਲਾਈ ਔਰ ਜਿਨ੍ਹਾਂ ਲੋਕਾਂ ਨੇ ਵੀ ਇਸ ਟਰੀ ਪਲਾਂਟੇਸ਼ਨ ਕੈਂਪੇਨ ਵਿੱਚ ਥੋੜਾ ਬਹੁਤਾ ਯੋਗਦਾਨ ਪਾਇਆ, ਅੱਜ ਅਸੀਂ ਦਫ਼ਤਰ ਵਿੱਚ ਬੁਲਾ ਕੇ ਛੋਟਾ ਜਿਹਾ ਸਮਾਗਮ ਕੀਤਾ ਔਰ ਉਸ ਸਮਾਗਮ ਦੌਰਾਨ ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਕਿ ਆਉਣ ਵਾਲੇ ਸਮੇਂ 'ਚ ਉਹ ਇਸ ਤਰ੍ਹਾਂ ਯੋਗਦਾਨ ਪਾਉਂਦੇ ਰਹਿਣ ਤਾਂ ਅਸੀਂ ਵਾਤਾਵਰਨ ਦੀ ਸੁਰੱਖਿਆ ਲਈ ਕੁਝ ਨਾ ਕੁਝ ਕੰਮ ਕਰਦੇ ਰਹੀਏ।
ਆਮ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਵਾਤਾਵਰਨ ਨੂੰ ਸੰਭਾਲਣ ਵਾਸਤੇ?
ਆਮ ਲੋਕਾਂ ਲਈ ਸੁਝਾਅ ਇਹ ਆ ਕਿ ਇੱਕ ਕੁਦਰਤ ਦਾ ਨਿਯਮ ਕਹ ਲਓ ਕਿ ਬੰਦਾ ਆਪਣੀ ਲਾਈਫ ਦੇ ਵਿੱਚ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ 40 ਦਰਖਤ ਖਾ ਜਾਂਦਾ ਔਰ ਉਹ ਆਪਣੀ ਲਾਈਫ ਦੇ ਵਿੱਚ ਲਾਉਂਦਾ ਕਿੰਨੇ ਆ? ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅਸੀਂ ਅਗਰ 40 ਨਹੀਂ ਲਗਾ ਸਕਦੇ, ਕਮ ਸੇ ਕਮ ਜਿੰਨੇ ਵੀ ਲਗਾ ਸਕਦੇ ਅਸੀਂ ਲਗਾਈਏ, ਕਿਉਂਕਿ ਜਿਹੜੀ ਆਕਸੀਜਨ ਮਿਲਣੀ ਆ, ਸਾਹ ਮਿਲਣਾ, ਉਹ ਸਾਨੂੰ ਦਰਖਤਾਂ ਤੋਂ ਹੀ ਮਿਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ।
ਅੱਜ ਤੁਸੀਂ BCS ਸੰਸਥਾ ਵੱਲੋਂ ਕਰਵਾਏ ਗਏ ਸਮਾਗਮ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਇਸ ਸਮਾਗਮ ਵਿੱਚ ਪਹੁੰਚੇ ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿ ਇਸ ਕਨਸੈਪਟ ਦੇ ਉੱਪਰ ਜਿਹੜੀ ਇਹ ਸੰਸਥਾ ਚਲਾ ਰਹੇ ਨੇ, ਕਿਉਂਕਿ ਅੱਜ ਅਸੀਂ ਆਪਣੀ ਧਰਤੀ ਵੀ ਆਪਣੀ ਖਰਾਬ ਕਰ ਚੁੱਕੇ ਹਾਂ ਤੇ ਜਿਹੜੀ ਸਾਡਾ ਪਾਣੀ ਹੈ ਉਹ ਵੀ ਖਰਾਬ ਹੋ ਚੁੱਕਿਆ ਹੈ ਤੇ ਜਿਹੜੀ ਸਾਡੀ ਹਵਾ ਹੈ ਇਹ ਵੀ ਪੋਲਿਊਟ ਹੋ ਚੁੱਕੀ ਹੈ। ਇਸੇ ਹੀ ਮੁਹਿੰਮ ਤਹਿਤ ਇਹਨਾਂ ਵੱਲੋਂ ਜਿਹੜੀ ਰੁੱਖ ਲਗਾਉਣ ਦੀ ਮੁਹਿੰਮ ਚਲਾਈ ਗਈ ਸੀ, ਕਿਉਂਕਿ ਇੱਕ ਰੁੱਖ ਤੇ 100 ਸੁੱਖ, ਅਸੀਂ ਇਹ ਗੱਲ ਸੁਣਦੇ ਆਏ ਹਾਂ। ਇਹ ਗੱਲ ਬਿਲਕੁਲ ਜਾਇਜ਼ ਵੀ ਹੈਗੀ ਹੈ, ਕਿਉਂਕਿ ਅੱਜ ਜਿਹੜਾ ਸਾਡਾ ਪੰਜਾਬ ਦਾ ਜਾਂ ਭਾਰਤ ਦਾ ਜਿਹੜਾ ਹੈਗਾ, ਗੱਲ ਕਰੀਏ ਕਿ 50 ਡਿਗਰੀ ਨੂੰ ਜਿਹੜਾ ਟੈਂਪਰੇਚਰ ਪਹੁੰਚ ਗਿਆ ਹੈ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜੇ ਇੱਥੇ ਰੁੱਖਾਂ ਦੀ ਕਟਾਈ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ, ਚਾਹੇ ਉਹ ਭਾਰਤਮਾਲਾ ਪ੍ਰੋਜੈਕਟ ਹੋਵੇ ਜਾਂ ਅਸੀਂ ਗੱਲ ਕਰੀਏ ਕਿ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਿਹੜੇ ਸ਼ਹਿਰ ਵਸਾਏ ਜਾ ਰਹੇ ਨੇ, ਜਿਹੜੇ ਕੰਕਰੀਟ ਦੀਆਂ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਨੇ, ਸੜਕਾਂ ਉੱਤੇ ਜਾਲ ਵਸਾਏ ਜਾ ਰਹੇ ਨੇ, ਪਰ ਜਿੱਥੇ ਜਿੱਥੇ ਉਹ ਸੜਕਾਂ ਨੂੰ ਚੌੜਾ ਕਰਨ ਦੇ ਲਈ ਰੁੱਖਾਂ ਦੀ ਕਟਾਈ ਕੀਤੀ ਜਾ ਰਹੀ ਹੈ, ਪਰ ਉੱਥੇ ਓਨੇ ਰੁੱਖ ਲਗਾਏ ਨਹੀਂ ਆਪਣੇ ਜਾ ਰਹੇ। ਜੋਗਾ ਸਿੰਘ ਅਟਵਾਲ ਹੋਰਾਂ ਵੱਲੋਂ ਜਿਹੜਾ ਇਹ ਮੁਹਿੰਮ ਚਲਾਈ ਗਈ ਸੀ, ਇਹਦੀ ਅਸੀਂ ਸ਼ਲਾਘਾ ਵੀ ਕਰਦੇ ਹਾਂ ਤੇ ਜਥੇਬੰਦੀ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਤਰ੍ਹਾਂ ਦੇ ਸਹਿਯੋਗ ਦੀ ਵੀ ਇਹਨਾਂ ਨੂੰ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਜਥੇਬੰਦੀ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇਗੀ। ਜਿੱਥੇ ਵੀ ਪੰਜਾਬ ਕਿਸਾਨ ਯੂਨੀਅਨ ਬਾਗੀ ਜਾਂ ਸਾਡੀਆਂ ਭਰਾਤਰੀ ਜਿਹੜੀਆਂ ਜਥੇਬੰਦੀਆਂ ਨੇ, ਕਿਤੇ ਵੀ ਤੁਹਾਨੂੰ ਕਿਸੇ ਵੀ ਕਿਸਮ ਦੀ ਲੋੜ ਏ, ਰੁੱਖ ਲਗਾਉਣ ਦੇ ਨਾਲ ਨਾਲ ਅਸੀਂ ਜਿਹੜੀਆਂ ਵੀ ਹੈਗੀਆਂ, ਚਾਹੇ ਉਹ ਪਾਣੀ ਦੀ ਸ਼ੁੱਧਤਾ ਨੂੰ ਲੈ ਕੇ ਹੋਵੇ ਜਾਂ ਜਿਹੜੀ ਹਵਾ ਜਿਹੜੀ ਪੋਲਿਊਟ ਹੋ ਰਹੀ ਹੈ, ਜਿਹੜੀ ਅਸੀਂ ਸ਼ੰਕੇ ਜ਼ਾਹਰ ਕਰਦੇ ਰਹੇ ਹਾਂ ਕਿ ਕਿਸਾਨੀ ਸੰਘਰਸ਼ ਦੇ 13 ਮਹੀਨੇ ਜਿਹੜਾ ਦਿੱਲੀ ਸੰਘਰਸ਼ ਚੱਲਿਆ, ਕਿ ਇੱਕ ਦਿਨ ਉਹ ਆਊਗਾ ਕਿ ਤੁਹਾਡੇ ਮੋਢਿਆਂ ਦੇ ਉੱਤੇ ਸਿਲੰਡਰ ਆਕਸੀਜਨ ਦੇ ਟੰਗੇ ਜਾਣਗੇ, ਤੇ ਅੱਜ ਉਹ ਸੱਚ ਸਾਬਤ ਹੋ ਰਿਹਾ ਕਿ ਅੱਜ ਪੂਨੇ ਦੇ ਵਿੱਚ, ਬੰਬੇ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜੇ ਹੈਗੇ ਆ ਆਕਸੀਜਨ ਪਾਰਲਰ ਖੁੱਲ ਚੁੱਕੇ ਨੇ। ਅਸੀਂ ਜੇ ਇਹਨਾਂ ਚੀਜ਼ਾਂ ਤੋਂ ਨਿਜਾਤ ਪਾਉਣੀ ਹੈ ਤਾਂ ਰੁੱਖ ਲਾਉਣਾ ਸਾਨੂੰ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਆਪਣੀਆਂ ਮੋਟਰਾਂ ਦੇ ਉੱਤੇ, ਆਪਣੀਆਂ ਖੇਤ ਦੇ ਉੱਤੇ, ਬੰਨਿਆਂ ਦੇ ਉੱਤੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਉੱਥੇ ਰੁੱਖ ਲਗਾਓ। ਜਿੱਦਾਂ ਭਾਜੀ ਨੇ ਦੱਸਿਆ ਕਿ 40 ਰੁੱਖ ਇੱਕ ਇਨਸਾਨ ਆਪਣੀ ਪੂਰੀ ਲਾਈਫ ਦੇ ਵਿੱਚ ਖਾ ਜਾਂਦਾ ਹੈ। ਵੱਧ ਤੋਂ ਵੱਧ ਕੋਸ਼ਿਸ਼ ਕਰੋ, ਜਿਹੜਾ ਪੇਪਰ, ਜਿੱਦਾਂ ਕਿ ਨਾ ਪੇਪਰ ਆਪਾਂ ਬੁੱਕਸ ਵਰਤਦੇ ਆ, ਕਿਤਾਬਾਂ ਵਰਤਦੇ ਆ, ਉਹਨਾਂ ਨੂੰ ਦੁਬਾਰਾ ਅਸੀਂ ਉਸ ਸੰਬੰਧੀ ਵੀ ਪਲੈਨਿੰਗ ਕਰ ਰਹੇ ਆ ਕਿ ਅਸੀਂ ਇੱਕ ਬੁੱਕ ਬੈਂਕ ਖੋਲੀਏ, ਕਿਉਂਕਿ ਜੇ ਇੱਕ ਰੁੱਖ ਜਿਹੜਾ ਹੈਗਾ ਕੱਟਿਆ ਜਾਂਦਾ ਤੇ ਫਿਰ ਉਹਦਾ ਕਾਗਜ਼ ਬਣਦਾ ਹੈ। ਉਹ ਵੀ ਇੱਕ ਬਹੁਤ ਵੱਡਾ ਜਿਹੜਾ ਰੁੱਖਾਂ ਦੀ ਕਟਾਈ ਦੇ ਵਿੱਚ ਜਿਹੜਾ ਜ਼ਿੰਮੇਵਾਰ ਹੈ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਬੁੱਕ ਬੈਂਕ ਹੋਵੇ, ਜਿਹਦੇ ਵਿੱਚ ਉਹ ਜਿਹੜੇ ਲੋੜਵੰਦ ਨੇ ਉਹ ਲੋਕ ਲੈ ਕੇ ਜਾਣ, ਜਿਹੜੇ ਅਗਲੀ ਕਲਾਸ 'ਚ ਹੋ ਰਹੇ ਨੇ ਉਹ ਜਿਹੜੇ ਹੈਗੇ ਉੱਥੇ ਕਿਤਾਬਾਂ ਰੱਖ ਜਾਣ। ਅਸੀਂ ਇਹ ਵੀ ਪਲੈਨਿੰਗ ਕਰ ਰਹੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।